ਉਹ ਕੋਈ ਮਜਬੂਰੀ ਹੋ ਜਾਂਦੀ ਆ ਕਿ ਇੰਸਟਾਗ੍ਰਾਮ 'ਤੇ ਤੁਹਾਨੂੰ ਕੋਈ ਚੀਜ਼ ਅਪਡੇਟ ਕਰਨੀ ਪੈਣੀ ਆ, ਨਹੀਂ ਤੇ ਤੁਹਾਡੀ ਰੀਚ ਹੈ ਜਿਹੜੀ ਉਹ ਡਾਊਨ ਹੋ ਜਾਂਦੀ ਆ। ਦਿਲ 'ਚ ਦਿਮਾਗ 'ਚ ਉਹ ਇੱਕ ਵਿਜ਼ਨ ਕ੍ਰੀਏਟ ਹੁੰਦਾ ਆ ਵੀ ਯਾਰ ਇੱਦਾਂ ਜੇ ਦੀ ਕੁਛ ਬਣਾਵਾਂਗੇ ਤੇ ਉਹ ਲੋਕਾਂ ਨੂੰ ਵਧੀਆ ਲੱਗੂਗਾ। ਇਮੇਜਿਨ ਕਰਦਾ ਵੀ ਯਾਰ ਇੱਦਾਂ ਜੇ ਹੋਊਗਾ, ਬੋਲ ਕੇ ਵੇਖ ਕੇ ਕਰਕੇ, ਤੇ ਫਿਰ ਹੀ ਮੈਂ ਪਾਉਂਦਾ ਵੀ ਮੈਨੂੰ ਜਦੋਂ ਆਪ ਨੂੰ ਕੌਨਫੀਡੈਂਸ ਹੁੰਦਾ ਵੀ ਠੀਕ ਲੱਗੂਗੀ।
ਐਦਾਂ ਹੋਇਆ ਤੁਹਾਡੇ ਨਾਲ ਕਿ ਤੁਸੀਂ ਚੀਜ਼ ਐਦਾਂ ਹੀ ਬਣਾਤੀ ਹੋਵੇ ਜਾਂ ਮਤਲਬ ਜਸਟ ਜਿਵੇਂ ਤੁਸੀਂ ਕਿਹਾ ਕਿ ਕਈ ਵਾਰ ਰੀਚ ਡਾਊਨ ਹੋ ਜਾਂਦੀ ਤੇ ਅਨਐਕਸਪੈਕਟਡਲੀ ਉਹ ਮਿਲੀਅਨਸ ਕ੍ਰਾਸ ਕਰ ਗਈ ਹੋਵੇ?
ਤੇ ਉਹ ਬਹੁਤ ਸਾਰੇ ਨੇ ਜਿਹੜੇ ਮਤਲਬ ਮਿਲੀਅਨਾਂ 'ਚ ਚਲੇ ਜਾਂਦੇ ਵੀਡੀਓ ਦੇ, ਉਹ ਬਾਅਦ 'ਚ ਲੱਗਦਾ ਵੀ ਯਾਰ।
ਸੋ ਤੁਸੀਂ ਇੰਸਟਾਗ੍ਰਾਮ ਤੇ ਬਹੁਤ ਐਕਟਿਵ ਰਹਿੰਦੇ ਹੋ, ਸਭ ਨੂੰ ਹਸਾਉਂਦੇ ਹੋ, ਸਭ ਨੂੰ ਹੱਸਣ ਦੀ ਵਜ੍ਹਾ ਦਿੰਦੇ ਹੋ। ਤੁਸੀਂ ਆਪ ਵੀ ਮਤਲਬ ਆਪਣੀ ਕਈ ਵਾਰ ਕੋਈ ਰੀਲ ਦੇਖ ਕੇ ਹੱਸਦੇ ਹੋ?
ਹਾਂ, ਮਤਲਬ ਹਾਸਾ ਪਹਿਲੋਂ ਆਪ ਨੂੰ ਦਿਲ 'ਚ ਦਿਮਾਗ 'ਚ ਉਹ ਇੱਕ ਵਿਜ਼ਨ ਕ੍ਰੀਏਟ ਹੁੰਦਾ ਆ ਵੀ ਯਾਰ ਇੱਦਾਂ ਜੇ ਦੀ ਕੁਛ ਬਣਾਵਾਂਗੇ ਤੇ ਉਹ ਲੋਕਾਂ ਨੂੰ ਵਧੀਆ ਲੱਗੂਗਾ। ਸੋ ਪਹਿਲੋਂ ਆਪ ਨੂੰ ਨਾ ਜਿੰਨਾ ਚਿਰ ਮੈਨੂੰ ਚੰਗੀ ਲੱਗੇ ਚੀਜ਼ ਮੈਂ ਬਣਾਉਂਦਾ ਨਹੀਂ, ਵੀ ਬਹੁਤ ਘੱਟ ਚੀਜ਼ਾਂ ਹੋਣਗੀਆਂ ਕੋਈ ਜੇ ਮੈਂ ਕਦੀ ਉਹ ਕੋਈ ਮਜਬੂਰੀ ਹੋ ਜਾਂਦੀ ਆ ਕਿ ਇੰਸਟਾਗ੍ਰਾਮ 'ਤੇ ਤੁਹਾਨੂੰ ਕੋਈ ਚੀਜ਼ ਅਪਡੇਟ ਕਰਨੀ ਪੈਣੀ ਆ, ਨਹੀਂ ਤੇ ਤੁਹਾਡੀ ਰੀਚ ਹੈ ਜਿਹੜੀ ਉਹ ਡਾਊਨ ਹੋ ਜਾਂਦੀ ਆ। ਸੋ ਉਸ ਤਰ੍ਹਾਂ ਭਾਵੇਂ ਕਦੀ ਕੋਈ ਕਾਹਲੀ ਫੱਟੀ 'ਚ ਪਾਤੀ ਹੋਵੇ, ਨਹੀਂ ਤੇ ਮਤਲਬ ਪਹਿਲੋਂ ਆਪ ਮੈਂ ਉਹਨੂੰ ਇਮੇਜਿਨ ਕਰਦਾ ਵੀ ਯਾਰ ਇੱਦਾਂ ਜੇ ਹੋਊਗਾ, ਬੋਲ ਕੇ ਵੇਖ ਕੇ ਕਰਕੇ, ਤੇ ਫਿਰ ਹੀ ਮੈਂ ਪਾਉਂਦਾ ਵੀ ਮੈਨੂੰ ਜਦੋਂ ਆਪ ਨੂੰ ਕੌਨਫੀਡੈਂਸ ਹੁੰਦਾ ਵੀ ਠੀਕ ਲੱਗੂਗੀ।
ਕਈ ਵਾਰ ਕਈ ਐਦਾਂ ਹੋਇਆ ਤੁਹਾਡੇ ਨਾਲ ਕਿ ਤੁਸੀਂ ਚੀਜ਼ ਐਦਾਂ ਹੀ ਬਣਾਤੀ ਹੋਵੇ ਜਾਂ ਮਤਲਬ ਜਸਟ ਜਿਵੇਂ ਤੁਸੀਂ ਕਿਹਾ ਕਿ ਕਈ ਵਾਰ ਰੀਚ ਡਾਊਨ ਹੋ ਜਾਂਦੀ ਤੇ ਅਨਐਕਸਪੈਕਟਡਲੀ ਉਹ ਮਿਲੀਅਨਸ ਕ੍ਰਾਸ ਕਰ ਗਈ ਹੋਵੇ?
ਬਹੁਤ ਚੀਜ਼ਾਂ ਇੱਦਾਂ ਦੀਆਂ ਨੇ, ਮਤਲਬ ਉਹਦੇ ਹਰ ਚੌਥੇ ਦਿਨ ਸਾਡੇ ਨਾਲ ਇਸ ਤਰ੍ਹਾਂ ਹੁੰਦਾ ਵੀ ਕਈ ਵਾਰਾਂ ਕਈ ਚੀਜ਼ਾਂ ਉੱਦਾਂ ਹੀ, ਮਤਲਬ ਕਈ ਵੀਡੀਓ ਮੈਂ ਅਪਡੇਟ ਕੀਤੇ ਵੀ ਉਹ ਸਾਲ ਸਾਲ ਪਲੱਸ ਹੋ ਗਿਆ, ਉਸ ਤਰ੍ਹਾਂ ਹੀ ਫੋਨ 'ਚ ਪਏ ਸੀ। ਮੈਨੂੰ ਐਂ ਲੱਗਦਾ ਵੀ ਨਹੀਂ ਯਾਰ ਇਹ ਤੇ ਠੀਕ ਜੀ ਨਹੀਂ ਗੱਲ। ਤੇ ਜਿੱਦਣ ਕੋਈ ਹੈ ਨਹੀਂ ਸੀਗਾ ਪਾਉਣ ਨੂੰ, ਵੀ ਕਿਸੇ ਵੇਲੇ ਕੋਈ ਸਿਚੁਏਸ਼ਨ ਬਣ ਜਾਂਦੀ ਵੀ ਪੰਜ ਸੱਤ ਦਿਨ, ਅੱਠ ਦਿਨ, ਦਸ ਦਿਨ ਤੁਹਾਨੂੰ ਸ਼ੂਟਿੰਗ ਦਾ ਮੌਕਾ ਨਹੀਂ ਮਿਲਦਾ, ਤੇ ਉਹ ਕੋਈ ਪੁਰਾਣੀ ਕੱਢ ਕੇ ਆਖੀਦਾ ਵੀ ਚੱਲ ਆ ਯਾਰ ਪਾ ਦਿੰਦੇ ਅੱਜ। ਤੇ ਉਹ ਬਹੁਤ ਸਾਰੇ ਨੇ ਜਿਹੜੇ ਮਤਲਬ ਮਿਲੀਅਨਾਂ 'ਚ ਚਲੇ ਜਾਂਦੇ ਵੀਡੀਓ ਦੇ, ਉਹ ਬਾਅਦ 'ਚ ਲੱਗਦਾ ਵੀ ਯਾਰ ਆਪ ਨੂੰ ਕਈ ਵਾਰ ਲੱਗਦਾ ਵੀ ਇਹ ਆਪ ਨੂੰ ਖੁਦ ਨੂੰ ਲੱਗਦਾ ਸੀ ਵੀ ਨਹੀਂ ਇਸ ਤਰ੍ਹਾਂ ਹੋਊਗਾ, ਪਰ ਉਹ ਹੋ ਗਿਆ। ਤੇ ਕਈਆਂ 'ਤੇ ਤੁਹਾਨੂੰ ਬਹੁਤ ਹੁੰਦਾ ਆ ਵੀ ਯਾਰ ਇਹ ਬਹੁਤ ਜ਼ਿਆਦਾ ਹੋਂਦ 'ਚ ਆਊਗੀ ਚੀਜ਼, ਤੇ ਉਹ ਨਹੀਂ ਆਉਂਦੀ, ਪਤਾ ਨਹੀਂ ਲੱਗਦਾ ਇਹਦਾ।